ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ Bangladesh ਦੇ ਵਿੱਚ ਪਿੱਛੇ ਤਖਤਾ ਪਲਟ ਹੋਇਆ, ਇਸ ਦੇ ਨਾਲ ਹੀ ਉੱਥੇ ਘੱਟ ਗਿਣਤੀ ਦੇ ਵਿੱਚ ਜਿਹੜੇ Hindu ਪਰਿਵਾਰ ਹੈ, ਕਿਤੇ ਨਾ ਕਿਤੇ ਉਹਨਾਂ ਤੇ ਜਿਹੜਾ ਉੱਥੇ ਦੇ ਲੋਕਾਂ ਵੱਲੋਂ ਜਿਹੜਾ ਕਤਲੇ ਆਮ ਕੀਤਾ ਗਿਆ, ਕਿਤੇ ਨਾ ਕਿਤੇ ਉੱਥੇ ਮਾਵਾਂ ਧੀਆਂ ਨਾਲ ਵੀ ਜਿਹੜਾ ਗਲਤ ਵਿਵਹਾਰ ਕੀਤਾ ਗਿਆ। ਕਿਤੇ ਨਾ ਕਿਤੇ Bangladesh ਦੇ ਵਿੱਚ ਤਖਤਾ ਪਲਟ ਦੇ ਨਾਲ ਨਾਲ ਜਿਹੜੇ ਉੱਥੇ ਹਿੰਦੂਆਂ ਦਾ ਅਤਿਆਚਾਰ ਹੋਇਆ, ਉਸ ਦੇ ਨਾਲ ਹਿੰਦੁਸਤਾਨ ਦੇ ਜਿਹੜੇ Hindu ਸਮਾਜ ਦੇ ਵਿੱਚ ਕਾਫੀ ਰੋਸ਼ ਪਾਇਆ ਜਾ ਰਿਹਾ। ਉਸ ਰੋਸ਼ ਨੂੰ ਲੈ ਕੇ ਅੱਜ Bangladesh ਦੇ ਖਿਲਾਫ, ਯਾਨੀ ਕਿ ਉਹਨਾਂ ਦੇ ਲੋਕਾਂ ਦੇ ਖਿਲਾਫ ਇੱਕ ਬਹੁਤ ਵੱਡਾ ਇੱਕ ਰੋਸ਼ ਰੈਲੀ ਵੀ ਕੀਤੀ ਜਾ ਰਹੀ ਹੈ ਦੇਸ਼ ਦੇ ਅਲੱਗ-ਅਲੱਗ ਖੇਤਰ। ਲੇਕਿਨ ਗੱਲ ਕਰਦੇ ਹਾਂ ਲੁਧਿਆਣਾ ਵਿੱਚ, ਲੁਧਿਆਣਾ ਵਿਖੇ ਤਮਾਮ ਜਿਹੜੇ Hindu ਸੰਗਠਨਾਂ ਵੱਲੋਂ ਅੱਜ ਇੱਕ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ, ਰੋਸ ਰੈਲੀ। ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਦੇ ਇੱਕ ਦੁਰਗਾ ਮਾਤਾ ਮੰਦਿਰ ਸਾਹਮਣੇ ਇੱਕ ਤਮਾਮ ਉਹ Hindu ਸੰਗਠਨ ਹੈ ਜਿਹਦੇ ਵੱਲੋਂ ਅੱਜ Bangladesh ਦੇ ਵਿੱਚ ਜਿਹੜੇ ਘੱਟ ਗਿਣਤੀ ਦੇ Hindu ਪਰਿਵਾਰਾਂ ਵਾਸਤੇ ਜਿਹੜਾ ਇੱਕ ਰੋਸ ਰੈਲੀ ਕੱਢੀ ਜਾ ਰਹੀ ਹੈ। ਕਿਤੇ ਨਾ ਕਿਤੇ ਦੱਸ ਦਈਏ ਕਿ Bangladesh ਜਿਹੜੇ ਤਖਤਾ ਪਲਟ ਦੇ ਨਾਲ ਕਿਤੇ ਨਾ ਕਿਤੇ ਜਿਹੜਾ Hindu ਪਰਿਵਾਰ ਤੇ ਜਿਹੜਾ ਅਸਰ ਹੋਇਆ ਸੀ, ਉਹਨਾਂ ਦੇ ਜਬਰ ਜਨਾਹ ਦੀ ਗੱਲਾਂ ਵੀ ਸਾਹਮਣੇ ਆਈਆਂ ਤੇ ਅਤਿਆਚਾਰ ਕੀਤੇ ਆ। ਤਾਂ ਤਮਾਮ ਜਿਹੜੇ Hindu ਲੋਕ ਐ, ਇਸ ਦੇ ਨਾਲ ਹੀ ਬੀਜੇਪੀ ਦੇ ਕਾਰਜਕਰਤਾ ਸਮੂਹ ਇਸ ਜਗ੍ਹਾ ਤੇ ਅੱਜ ਇੱਕ ਵੱਡੀ ਰੋਸ ਰੈਲੀ ਵਿੱਚ ਪਹੁੰਚ ਗਏ। ਇਸ ਦੇ ਨਾਲ ਹੀ ਕਿਤੇ ਨਾ ਕਿਤੇ ਅੱਜ ਕੈਂਡਲ ਮਾਰਚ ਵੀ ਕੱਢਿਆ ਜਾਏਗਾ। ਤਾਂ Bangladesh ਦੇ ਵਿੱਚ Hindu ਪਰਿਵਾਰਾਂ ਵਿੱਚ ਜਿਹੜੇ ਹੋ ਰਹੇ ਅਤਿਆਚਾਰ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੇ Hindu ਜਿਹੜੇ ਸੰਗਠਨ ਹੈਗੇ ਆ, ਤਮਾਮ ਅੱਜ ਇਕਜੁੱਟ ਹੋ ਗਏ ਆ ਔਰ ਇੱਕ ਮੰਚ ਇਕੱਠੇ ਹੋ ਕੇ ਅੱਜ ਜਿੱਥੇ ਉਹਨਾਂ ਜਿਹੜੇ ਲੋਕਾਂ ਨੂੰ ਜਿਹੜੇ ਸ਼ਹੀਦ ਉੱਥੇ ਹੋਏ ਆ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਏਗੀ। ਉਸ ਦੇ ਨਾਲ ਹੀ Bangladesh ਦੇ ਜਿਹੜੇ ਉਹਨਾਂ ਲੋਕਾਂ ਵਾਸਤੇ ਉਹਨਾਂ ਵਰਗ ਖਿਲਾਫ ਉਹਨਾਂ ਦੇ ਵਿਰੁੱਧ ਇੱਕ ਰੋਸ ਧਰਨਾ ਕੀਤਾ ਜਾ ਰਿਹਾ। ਕਿਤੇ ਨਾ ਕਿਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ Bangladesh ਦੇ ਵਿੱਚ ਜਿਹੜਾ ਅਤਿਆਚਾਰ ਹੋਣਾ ਕਿਤੇ ਨਾ ਕਿਤੇ ਇਹ ਬੜਾ ਇੱਕ ਵੱਡਾ ਇੱਕ ਰੋਸ ਹੈਗਾ। ਖੁਸ਼ਾ ਜੀ, Bangladesh ਦੇ ਵਿੱਚ Hindu ਘੱਟ ਗਿਣਤੀ ਦੇ ਵਿੱਚ ਲੱਗਦਾ ਵੀ ਬਹੁਤ ਵੱਡਾ ਅਤਿਆਚਾਰ ਵੀ ਕੀਤਾ ਜਾ ਰਿਹਾ।
ਸ਼ਰਮਾ ਜੀ, ਮੈਂ ਸਮਝਦਾ ਘੱਟ ਗਿਣਤੀਆਂ ਸਿਰਫ ਭਾਰਤ ਦੇਸ਼ ਦੇ ਅੰਦਰ ਸੁਰੱਖਿਅਤ ਹੈ, ਚਾਹੇ ਪਾਕਿਸਤਾਨ ਹੋਵੇ, Bangladesh ਹੋਵੇ, ਅਫਗਾਨਿਸਤਾਨ ਹੋਵੇ, ਜਦੋਂ ਜਦੋਂ ਮੌਕਾ ਮਿਲਦਾ ਘੱਟ ਗਿਣਤੀਆਂ ਨੂੰ ਦੱਬਿਆ ਜਾਂਦਾ, ਮਾਰਿਆ ਜਾਂਦਾ, ਲਤਾੜਿਆ ਜਾਂਦਾ। ਹੁਣ Bangladesh ਦੇ ਅੰਦਰ 500-700 Hindu ਵੀਰਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਖਬਰਾਂ ਨਹੀਂ ਆਣ ਦਿੱਤੀਆਂ ਜਾ ਰਹੀਆਂ। ਹਲੇ ਪਿੰਡਾਂ ਦੇ ਵਿੱਚ ਅੰਕੜੇ ਵੱਧ ਸਕਦੇ ਆ। ਪਿੰਡਾਂ ਦੇ ਵਿੱਚ ਇਹ ਕੀ ਕਰਦੇ ਆ, ਚੁਣ ਕੇ ਇੱਕ ਮਾਰਕ ਲਾ ਕੇ ਰੱਖਦੇ ਆ ਘਰਾਂ ਦੇ ਉੱਤੇ, ਜਦੋਂ ਮੌਕਾ ਮਿਲਦਾ ਇਹ ਕੰਮ ਕਰ ਜਾਂਦੇ ਆ। ਤੇ ਮੈਂ ਪੁੱਛਣਾ ਚਾਹੁੰਦਾ, ਜਿਹੜਾ ਭਾਰਤ ਦੇਸ਼ ਹੈ ਜਿੱਥੇ ਹਰ ਘੱਟ ਗਿਣਤੀ ਨੂੰ ਇੱਥੇ ਮਾਣ ਮਿਲਦਾ, ਸਨਮਾਨ ਮਿਲਦਾ, ਪ੍ਰਫੁੱਲਤ ਹੁੰਦੇ ਆ। ਜੇ ਭਾਰਤ ਤੇ ਪਾਕਿਸਤਾਨ ਦੀ ਆਜ਼ਾਦੀ ਦੀ ਗੱਲ ਕਰ ਦਿੱਤੀ ਜਾਵੇ, ਇੱਥੇ 23% ਮੁਸਲਮਾਨ ਵੀਰ ਸੀਗੇ, ਅੱਜ ਇੱਥੇ 2 ਸੀ, ਇੱਥੇ 23% ਹੋ ਗਿਆ। ਉੱਥੇ ਪਾਕਿਸਤਾਨ ਦੇ ਅੰਦਰ 23% ਘੱਟ ਗਿਣਤੀਆਂ ਸੀ, ਸਿੱਖ ਤੇ Hindu, ਅੱਜ 1% ਦੇ ਕਰੀਬ ਰਹਿ ਗਈਆਂ। ਹੁਣ ਤੁਸੀਂ ਦੱਸੋ ਵੀ ਘੱਟ ਕਿੱਥੇ ਕਿਤੇ ਸੁਰੱਖਿਅਤ। ਪਰ ਮੈਂ ਇੱਕ ਬੇਨਤੀ ਕਰਦਾ, ਅੱਜ ਭਾਰਤ ਦੇਸ਼ ਨੂੰ ਜਾਗਣਾ ਚਾਹੀਦਾ। Hindu ਵੀਰ ਜਾਗਣ, ਸਿੱਖ ਵੀਰ ਜਾਗਣ, ਹੋਰ ਵੀ ਸਾਰੇ ਜਾਗਣ। ਅਸੀਂ ਜੇ ਭਾਰਤ ਦੇਸ਼ 'ਚ ਚਾਹੁੰਦੇ ਹਾਂ ਵੀ ਇੱਥੇ ਕੋਈ ਵੀ ਬੰਦਾ ਗਲਤ ਕੰਮ ਕਿਸੇ ਨਾਲ ਨਾ ਹੋਵੇ, ਤੇ ਬਾਹਰਲੇ ਦੇਸ਼ਾਂ 'ਚ ਵੀ ਸਾਡੇ ਭਰਾ ਬੈਠੇ ਆ। ਉੱਥੇ ਹਿੰਦੂਆਂ ਨੂੰ ਮਾਰਿਆ ਗਿਆ, ਉੱਥੇ ਮੰਦਿਰ ਢਾਏ ਗਏ, ਕਾਲੀ ਮਾਤਾ ਦਾ ਮੰਦਿਰ ਢਾਇਆ ਗਿਆ, ਇਸਕੋਨ ਦਾ ਮੰਦਿਰ ਢਾਇਆ ਗਿਆ, ਹੋਰ ਵੀ ਗੁਰਦੁਆਰੇ ਦੇ ਬਾਹਰ ਵੀ ਹਿਲਜੁਲ ਹੋਈ। ਪਰ ਏਕਾ ਚਾਹੀਦਾ ਹੁਣ ਸਾਡਾ। ਜੇ ਜਿੰਨਾ ਸਾਡਾ ਏਕਾ ਹੋਊਗਾ, ਸਮੁੱਚੀ ਦੁਨੀਆ 'ਚ ਦਿਖ ਜਾਵੇ। ਅਸੀਂ ਸ਼ਾਂਤੀ ਪ੍ਰਿਯ ਲੋਕ ਹਾਂ, ਸ਼ਾਂਤੀ ਚਾਹੁੰਦੇ ਹਾਂ, ਪਰ ਜਦੋਂ ਜਦੋਂ ਜ਼ਰੂਰਤ ਪਊਗੀ ਤੇ ਅਸੀਂ ਡੰਕਾ ਵਜਾ ਕੇ ਘਰ ਤੱਕ ਹਮਲਾ ਕਰਨ ਦੀ ਵੀ ਹਿੰਮਤ ਰੱਖਦੇ ਹਾਂ।
ਸੋ ਅੱਜ ਹੋਰ ਵੀ ਜਿਹੜੇ ਮੇਰੇ ਨਾਲ ਭਾਜਪਾ ਕੁਝ ਬੰਦੇ ਮੇਰੇ ਮੌਜੂਦ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ। ਸੋ ਸਭ ਕਿਸ ਤਰ੍ਹਾਂ ਦੇ ਦੋ ਘੱਟ ਗਿਣਤੀ ਬੇਸ਼ੱਕ ਉੱਤੇ ਹੈਗੀ ਹਿੰਦੂਆਂ ਦੀ, ਲੇਕਿਨ ਅਤਿਆਚਾਰ ਹੋਣਾ ਹਿੰਦੂਆਂ ਦੇ ਕਿੱਥੇ ਤੱਕ ਜਾਇਜ਼ ਹੈ?
ਬੜੀ ਮਾੜੀ ਗੱਲ ਹੈ, ਇੱਕ ਕਮਿਊਨਿਟੀ ਦੀ ਉੱਥੇ ਸੰਖਿਆ ਘੱਟ ਹੈ ਤੇ ਆਪਾਂ ਉਹਨਾਂ ਤੇ ਅਤਿਆਚਾਰ ਕਰੀਏ, ਬਹੁਤ ਹੀ ਸ਼ਰਮਨਾਕ ਘਟਨਾ ਹੈ। ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਜਾ ਰਹੀ ਹੈ। ਇਸ ਲਈ ਅੱਜ Hindu ਸਮਾਜ ਸਾਰਾ ਇਕੱਠਾ ਹੋਇਆ ਹੈ। ਅਗਰ ਇਹ ਨਹੀਂ ਹੋਏ, ਇਹ Bangladesh ਤਾਂ ਇੱਕ ਬਹੁਤ ਛੋਟਾ ਜਿਹਾ, ਜਿੱਦਣ Hindu ਉੱਠ ਖੜੇ ਹੈ ਨਾ, ਇਹ Bangladesh ਨੂੰ ਵੀ ਵਿੱਚ ਹੀ ਲੈ ਡੁੱਬੂਗਾ, ਨਾਲ ਹੀ ਇਹਨਾਂ ਨੂੰ ਖਤਮ ਕਰ ਦਿਆਂਗੇ, ਕੋਈ ਚਿੰਤਾ ਨਹੀਂ। ਇਸ ਲਈ ਅੱਜ ਸਾਰੇ ਸੰਗਠਨ ਇਕੱਠਾ ਹੋਇਆ। ਇਹ ਹੁਣ ਇਸ ਅੱਜ ਮੀਟਿੰਗ ਤੋਂ ਬਾਅਦ ਕੀ ਲਾਈਨ ਲੈਂਦੇ ਆ, ਜੋ ਲਾਈਨ ਲੈਣਗੇ ਅਸੀਂ ਸਾਰੇ ਨਾਲ ਹੈ ਹਿੰਦੂਆਂ ਦੇ ਨਾਲ, ਜੋ ਕਹਿਣਗੇ ਅੱਗੇ ਉਹ ਦੇਸ਼ ਜਾਊਗਾ, ਅਸੀਂ ਹਾਜ਼ਰ ਹਾਂ।
ਸੋ ਇਹ ਤਮਾਮ ਜਿਹੜੇ ਭਾਜਪਾ ਕਾਰਜਕਰਤਾ ਦੇ ਨਾਲ Hindu ਸੰਗਠਨ ਇੱਥੇ ਪਹੁੰਚੇ ਆ, ਤਾਂ ਕਿਤੇ ਨਾ ਕਿਤੇ ਦੱਸ ਦਈਏ ਕਿ ਅੱਜ ਜਿਹੜਾ Bangladesh ਸਰਕਾਰ ਦੇ ਖਿਲਾਫ ਜਿਹੜਾ ਇੱਕ ਰੋਸ ਰੈਲੀ ਵੀ, ਕਿਉਂਕਿ ਹਿੰਦੂਆਂ ਦੇ ਜਿਹੜੇ ਅਤਿਆਚਾਰ ਹੋਏ ਆ ਉੱਥੇ, ਮਾਵਾਂ ਧੀਆਂ ਦੇ ਜਿਹੜੇ ਅਤਿਆਚਾਰ ਕੀਤੇ ਗਏ, ਕਿਤੇ ਨਾ ਕਿਤੇ ਭਾਜਪਾ ਤੇ ਪੂਰੇ Hindu ਜਿਹੜੇ ਸੰਗਠਨ ਦਾ ਉਹ ਬੜਾ ਅਤਿਆਚਾਰ ਹੈ। ਇੱਕ ਸਰਕਾਰ ਭਾਵੇਂ ਤਖਤਾ ਪਲਟ ਹੋਈ ਹੈ, ਕੀ ਲੱਗ ਰਿਹਾ ਸੀ ਇਹ ਫਿਰ ਦੁਬਾਰਾ ਇਹ ਇੱਦਾਂ ਦੇ ਹਾਲਾਤ ਪੈਦਾ ਕਰਨ ਦੀ ਕੋਸ਼ਿਸ਼ ਕੀਤੀ Bangladesh ਦੇ ਵਿੱਚ ਵੀ?
ਦੇਖੋ, ਭਾਰਤੀ ਜਨਤਾ ਪਾਰਟੀ ਆਪਣੀ ਪੂਰੀ ਨਿਸ਼ਠਾ ਦੇ ਨਾਲ ਆਪਣੇ ਗੁਆਂਢ ਦੇ ਸੂਬੇ ਮੁਲਕਾਂ ਦੇ ਵਿੱਚ ਜਾਂ ਕਿਸੇ ਵੀ ਗੁਆਂਢ ਦੇ ਸੂਬੇ ਦੇ ਵਿੱਚ ਜੇ Hindu ਭਾਈਚਾਰੇ ਜਾਂ ਅਲਪਸੰਖਿਅਕ ਦੇ ਉੱਤੇ ਕਿਸੇ ਕਿਸਮ ਦਾ ਵੀ ਕੋਈ ਦਿੱਕਤ ਜਾਂ ਉਹਨੂੰ ਪ੍ਰੋਬਲਮ ਆਂਦੀ ਹੈਗੀ ਹੈ, ਉਹਦਾ ਸਮਰਥਨ ਦੇਣ ਨੂੰ ਤਿਆਰ ਹੈ। ਸਾਡੀ ਸੀਨੀਅਰ ਲੀਡਰਸ਼ਿਪ ਅੱਜ ਇਸ ਕੁਰਸੀ ਦੇ ਉੱਤੇ ਬੈਠੀ ਹੋਈ ਹੈ। ਭਾਰਤੀ ਜਨਤਾ ਪਾਰਟੀ ਪੰਜਾਬ 'ਚ ਵੀ ਭਗਵਾ ਲਹਿਰਾਉਣ ਲਈ ਤਿਆਰ ਹੈ। ਤਦੇ ਹੀ ਉਹਨਾਂ ਨੂੰ ਅੰਦੇਸ਼ਾ ਹੈਗਾ ਮੋਦੀ ਜੀ ਨੂੰ ਤੇ ਅਮਿਤ ਜੀ ਨੂੰ, ਕਿਤੇ ਐਸੇ ਕੋਈ ਹਾਲਾਤ ਪੰਜਾਬ 'ਚ ਨਾ ਆ ਜਾਣ। ਤਦੇ ਹੀ ਸਾਡੇ ਕਰਮਠ Hindu ਨੇਤਾਵਾਂ ਨੂੰ ਆਹ ਕਵਰ ਦਿੱਤਾ ਗਿਆ। ਆਹ ਕਵਰ ਦਿਖਾਓ, ਇਹ ਅਮਿਤ ਸ਼ਾਹ ਦਾ ਦਿੱਤਾ ਕਵਰ ਹੈ, ਤਾਂ ਕਿ ਐਸੇ ਵਰਕਰ ਖੁੱਲ੍ਹੇਆਮ ਕੰਮ ਕਰ ਸਕਣ ਔਰ ਹਿੰਦੁਸਤਾਨ ਦੇ ਵਿੱਚ ਕਦੀ ਐਸਾ ਦਿਨ ਨਾ ਦੇਖਣ ਨੂੰ ਮਿਲੇ, ਇਸ ਲਈ ਸਾਡੀ ਫੌਜ ਤਿਆਰ ਪਈ ਹੈ।
ਸੋ ਕਿਤੇ ਨਾ ਕਿਤੇ ਅੱਜ ਜਿਹੜਾ Hindu ਸੰਗਠਨ ਇੱਕ ਮੰਚ ਤੇ ਇਕੱਠੇ ਹੋਏ ਆ, ਹੁੰਦਾ ਦੀ ਹਿੰਦੂਆਂ ਦੇ ਉੱਪਰ ਜਿਹੜਾ ਘੱਟ ਗਿਣਤੀ ਉੱਥੇ ਹੈਗਾ ਅਤਿਆਚਾਰ ਹੋਣਾ, ਕਿਤੇ ਨਾ ਕਿਤੇ ਜਿਹੜਾ Bangladesh ਸਰਕਾਰ ਦੇ ਖਿਲਾਫ ਵੀ ਕਾਫੀ ਰੋਸ ਹੈ Hindu ਸੰਗਠਨਾਂ ਦੇ, ਕਿਉਂਕਿ ਹਿੰਦੂਆਂ ਸੰਗਠਨਾਂ ਦੇ ਉੱਪਰ ਜਿਹੜਾ ਇਸ ਤਰ੍ਹਾਂ ਦੇ ਅਤਿਆਚਾਰ ਹੋਣਾ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ, ਖਾਸ ਕਰਕੇ ਹਿੰਦੁਸਤਾਨੀਆਂ ਵਿੱਚ ਇਸ ਗੱਲ ਨੂੰ ਲੈ ਕੇ ਕਾਫੀ ਰੋਸ ਹੈ। ਤਾਂ ਕਿਤੇ ਨਾ ਕਿਤੇ ਅੱਜ ਸਾਰੇ Hindu ਸੰਗਠਨ ਇਕੱਠੇ ਹੋ ਕੇ ਅੱਜ ਇੱਕ ਮੰਚ ਤੇ ਇਕੱਠੇ ਹੋ ਗਏ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਨਾਲ ਜਿਹੜੀ ਕੇਂਦਰ ਸਰਕਾਰ ਹੈ, ਮੋਦੀ ਸਰਕਾਰ ਹੈ, ਉਹ ਹਿੰਦੂਆਂ ਦੀ ਸੁਰੱਖਿਆ ਵਾਸਤੇ ਬਿਲਕੁਲ ਵਚਨਬੱਧ ਹੈ ਤੇ ਕਿਤੇ ਨਾ ਕਿਤੇ ਹਿੰਦੂਆਂ ਦੀ ਸੁਰੱਖਿਆ ਵਾਸਤੇ ਆਪਣੇ ਜੋ ਵਾਅਦੇ ਕੀਤੇ ਆ, ਉਹਨਾਂ ਦੇ ਉੱਪਰ ਪੂਰੀ ਵਚਨਬੱਧ ਹੈ ਤਾਂ ਉਹਨਾਂ ਦੀ ਸੁਰੱਖਿਆ ਵਾਸਤੇ ਹਮੇਸ਼ਾ ਹੀ ਕਦਮ ਚੁੱਕੇਗੀ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।